ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਇਆ ਹੋਇਆ J N V ਦਾ ਪੇਪਰ ਆਪਾਂ ਹੱਲ ਕਰਦੇ ਪਏ ਹਾਂ। ਉਨਾਹਠ ਨੰਬਰ ਸਵਾਲ ਤੇ ਆ ਗਏ ਬੇਟਾ। ਤਾਂ ਕਹਿੰਦਾ ਇਹਦੇ ਵਿੱਚ ਕਹਿੰਦਾ ਪਿਆ ਪੰਜ ਬਟਾ ਬਾਈ, ਸੱਤ ਬਟਾ ਜਮਾ ਸੱਤ ਬਟਾ ਬਾਈ, ਮਾਈਨਸ ਤਿੰਨ ਬਟਾ ਬਾਈ, ਜਮਾ ਨੌਂ ਬਟਾ ਬਾਈ, ਮਾਈਨਸ ਇੱਕ ਬਟਾ ਬਾਈ ਨੂੰ ਸਰਲ ਕਰਨ ਉੱਤੇ ਪ੍ਰਾਪਤ ਹੁੰਦਾ। ਤਾਂ ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਸਮਝਾਇਆ ਸੀ, ਜਦੋਂ ਹਰ ਬਰਾਬਰ ਹੁੰਦਾ ਤਾਂ ਉਤਲੀਆਂ ਰਕਮਾਂ ਨੂੰ ਅਸੀਂ ਸਿੱਧਾ ਜੋੜ ਘਟਾਓ ਕਰ ਲੈਂਦੇ ਹਾਂ। ਠੀਕ ਹੈ ਬੇਟਾ? ਇਹਦੇ ਵਿੱਚ ਬੇਟਾ ਜਮ੍ਹਾਂ ਦੀਆਂ ਰਕਮਾਂ ਅਲੱਗ ਜੁੜਦੀਆਂ, ਘਟਾਓ ਦੀਆਂ ਵਿੱਚੋਂ ਅਲੱਗ ਜੁੜ ਕੇ ਮਾਈਨਸ ਹੋ ਜਾਂਦੀਆਂ। ਇਹਦੇ ਵਿੱਚ ਬੇਟਾ ਪੰਜ ਵੀ ਜਮ੍ਹਾਂ ਦੇ ਆ, ਸੱਤ ਵੀ ਜਮ੍ਹਾਂ ਦੇ ਆ, ਨੌਂ ਵੀ ਜਮ੍ਹਾਂ ਦੇ ਆ। ਠੀਕ ਹੈ? ਪੰਜ ਤੇ ਸੱਤ ਬਾਰਾਂ, ਬਾਰਾਂ ਤੇ ਨੌਂ ਇੱਕੀ, ਮਾਈਨਸ ਦੇ ਤਿੰਨ ਤੇ ਮਾਈਨਸ ਦੇ ਇੱਕ। ਠੀਕ ਹੈ? ਇਹ ਬਣ ਗਿਆ ਇੱਕੀ, ਪੰਜ ਤੇ ਸੱਤ ਬਾਰਾਂ ਤੇ ਨੌਂ ਇੱਕੀ, ਘਟਾਓ ਮਾਈਨਸ ਦੇ ਤਿੰਨ ਤੇ ਮਾਈਨਸ ਦੇ ਇੱਕ, ਮਾਈਨਸ ਦੇ ਚਾਰ ਹੋ ਗਏ ਬੇਟਾ। ਘਟਾਓ ਚਾਰ ਬਟਾ ਬਾਈ, ਇੱਕੀ ਚੋਂ ਚਾਰ ਗਏ ਸਤਾਰਾਂ, ਸਤਾਰਾਂ ਬਟਾ ਬਾਈ। ਲੋ ਬੇਟਾ, ਕੁਝ ਵੀ ਔਖਾ ਨਹੀਂ ਸੀ, ਸੌਖਾ ਜਿਹਾ ਸਵਾਲ ਸੀ, ਸਿਰਫ ਕਨਸੈਪਟ ਕਲੀਅਰ ਲੈਣਾ ਸੀਗਾ। ਤੇ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। B one ਸਤਾਰਾਂ ਬਟਾ ਬਾਈ ਉੱਤਰ ਦਿੰਦਾ ਪਿਆ। B one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਇਹਦਾ ਲਾਸਟ ਸਵਾਲ ਨੰਬਰ ਸੱਠ। ਸਵਾਲ ਨੰਬਰ ਸੱਠ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਆ ਉਹਨੇ ਰਕਮ ਦਿੱਤੀ ਹੋਈ ਹੈ। ਕਹਿੰਦਾ ਇਹਦੇ ਵਿੱਚ ਬੇਟਾ, ਕਹਿੰਦਾ ਇਹਨੂੰ ਸਰਲ ਕਰੋ ਦਾ ਸਵਾਲ ਸੀਗਾ। ਤਾਂ ਬੇਟਾ, ਸਭ ਤੋਂ ਪਹਿਲਾਂ ਅਸੀਂ ਬਰੈਕਟਾਂ ਖੋਲ੍ਹਦੇ ਹਾਂ, ਬਰੈਕਟਾਂ ਦੇ ਵਿੱਚ ਛੋਟੀ ਬਰੈਕਟ। ਠੀਕ ਹੈ ਬੇਟਾ? ਤਾਂ ਰਕਮ ਇਦਾਂ ਹੀ ਆ ਜਾਣੀ ਸੀ, ਚਾਰ ਘਟਾਓ ਇੱਕ, ਤਿੰਨ ਰਹਿ ਜਾਣੇ ਬੇਟਾ। ਪਹਿਲਾਂ ਛੋਟੀ ਬਰੈਕਟ ਖੋਲ੍ਹ ਲੈਣੀ ਸੀਗੀ, ਛੋਟੀ ਬਰੈਕਟ ਦੇ ਵਿੱਚ ਪੰਜ ਮਾਈਨਸ ਤਿੰਨ ਆ ਜਾਣੇ। ਠੀਕ ਹੈ ਬੇਟਾ? ਤਾਂ ਪੰਜ ਮਾਈਨਸ ਤਿੰਨ ਦੋ ਆ ਜਾਣੇ ਸੀ। ਠੀਕ ਹੈ ਬੇਟਾ? ਤਾਂ ਇਹ ਕਰਲੀ ਬਰੈਕਟ ਦੇ ਵਿੱਚ ਕੀ ਆ ਜਾਣਾ ਸੀ? ਸੋਲਾਂ ਮਾਈਨਸ ਦੋ। ਠੀਕ ਹੈ? ਸੋਲਾਂ ਮਾਈਨਸ ਦੋ ਕਰਨੇ ਸੀ ਤਾਂ ਕਰਲੀ ਬਰੈਕਟ ਵੀ ਖੁੱਲ ਜਾਣੀ ਸੀ, ਵੱਡੀ ਬਰੈਕਟ ਖੁੱਲਣੀ ਸੀ, ਤਾਂ ਉੱਥੇ ਆ ਜਾਣਾ ਸੀ ਅਠਾਰਾਂ। ਸੋਲਾਂ ਮਾਈਨਸ ਦੋ ਚੌਦਾਂ ਆ ਗਏ ਨਾ, ਅਠਾਰਾਂ ਮਾਈਨਸ ਚੌਦਾਂ। ਠੀਕ ਹੈ ਬੇਟਾ? ਤਾਂ ਇਹ ਬੇਟਾ ਵੱਡੀ ਬਰੈਕਟ ਵੀ ਜਦੋਂ ਖੁੱਲ ਜਾਣੀ ਸੀ, ਅਠਾਰਾਂ ਮਾਈਨਸ ਚੌਦਾਂ ਛੇ ਆ ਗਏ। ਠੀਕ ਹੈ? ਤੇ ਬਾਹਰ ਅੱਠ ਸੀਗੇ, ਅਠਾਰਾਂ ਮਾਈਨਸ ਚੌਦਾਂ ਚਾਰ ਆ ਗਏ ਬੇਟਾ। ਅਠਾਰਾਂ ਮਾਈਨਸ ਚੌਦਾਂ ਚਾਰ ਤੇ ਬਾਹਰਲੇ ਪਾਸੇ ਅੱਠ ਸੀਗੇ, ਤਾਂ ਇਹ ਆ ਜਾਣਾ ਅੱਠ ਮਾਈਨਸ ਚਾਰ, ਤਾਂ ਬਰਾਬਰ ਚਾਰ ਸਾਡਾ ਉੱਤਰ ਆ ਜਾਣਾ। ਠੀਕ ਹੈ ਬੇਟਾ? ਤਾਂ ਇਹ ਇਹ ਵੀ ਬੇਟਾ ਮੂੰਹ ਜ਼ਬਾਨੀ ਸਵਾਲ ਸੀ। ਸੀ ਵਨ ਦੇ ਵਿੱਚ ਚਾਰ ਆਨਸਰ ਲਾਉਂਦਾ ਪਿਆ, ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਇਹ ਸੀਗੇ ਬੇਟਾ ਗਣਿਤ ਦੇ ਸਵਾਲ, ਤੇ ਅੱਗੋਂ ਬੇਟਾ ਪੰਜਾਬੀ ਵਾਲਾ ਪੋਰਸ਼ਨ ਸ਼ੁਰੂ ਹੋ ਗਿਆ, ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।